ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵਿਊਅਰਸ ਨੂੰ। ਜਿੰਨੇ ਵੀ ਜਾਣੇ ਅੱਜ ਇਸ ਵੀਡੀਓ ਨੂੰ ਦੇਖ ਰਹੇ ਹੋ, ਉਹਨਾਂ ਸਭ ਦਾ ਇਸ ਵੀਡੀਓ ਦੇ ਵਿੱਚ ਬਹੁਤ ਬਹੁਤ ਸਵਾਗਤ ਆ। ਤੇ ਜੋ ਲੋਕ ਨਵੇਂ ਜੁੜ ਰਹੇ ਨੇ, ਉਹ ਅੱਜ ਦੀ ਇਸ ਵੀਡੀਓ ਦੇ ਥਰੂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਨ। ਅੱਜ ਅਸੀਂ ਵਿਚਾਰ ਬਣਾਇਆ ਹੋਇਆ ਸੀ ਕਿ ਮੈਂ, ਸਾਡਾ ਲਵਲੀ, ਮਨਪ੍ਰੀਤ ਤੇ ਕੋਮਲੀ ਮਿਲ ਕੇ ਇੱਕ ਧਾਰਮਿਕ ਯਾਤਰਾ 'ਤੇ ਜਾਵਾਂਗੇ ਤੇ ਇਹ ਥੋੜ੍ਹੀ ਜਿਹੀ ਯਾਤਰਾ ਸਾਡੀ 2 ਦਿਨ ਦੀ ਰਹਿਣ ਵਾਲੀ ਹੈ। ਤੇ ਮੈਂ ਅੱਜ ਪਹਿਲੀ ਵਾਰੀ ਤੇ ਮੇਰੇ ਨਾਲ ਸ਼ਾਇਦ ਮਨਪ੍ਰੀਤ ਵੀ ਸੀ, ਜੋ ਪਹਿਲੀ ਵਾਰੀ ਇਸ ਸਾਈਡ 'ਤੇ ਜਾ ਰਹੇ ਸੀ। ਇਸ ਤੋਂ ਪਹਿਲਾਂ ਕਾਫੀ ਸਾਲ ਪਹਿਲਾਂ ਅਸੀਂ ਸਿਰਫ ਅਨੰਦਪੁਰ ਸਾਹਿਬ ਗਏ ਸੀ, ਜੋ ਕਿ ਸਿੱਧਾ ਉਸੇ ਗੁਰਦੁਆਰਾ ਸਾਹਿਬ ਪਹੁੰਚੇ ਤੇ ਮੱਥਾ ਟੇਕ ਕੇ ਅਸੀਂ ਵਾਪਸ ਮੁੜੇ ਸੀ। ਪਰ ਅਸੀਂ ਅੱਜ ਇਹ ਸਾਡਾ ਪਹਿਲਾ ਪੜਾਅ ਸੀ, ਜੋ ਕਿ ਗੁਰਦੁਆਰਾ ਸ੍ਰੀ ਚਰਨ ਕੰਵਲ ਸਾਹਿਬ ਮਾਛੀਵਾੜਾ ਵਿਖੇ ਸਥਿਤ ਹੈ। ਮੈਂ ਅੱਜ ਪਹਿਲੀ ਵਾਰੀ ਇਸ ਸਥਾਨ 'ਤੇ ਆਇਆ। ਇਹ ਸਥਾਨ ਸਿੱਖ ਇਤਿਹਾਸ ਨਾਲ ਜੁੜਿਆ ਹੋਇਆ ਹੈ ਤੇ ਅਸੀਂ ਇਸ ਦੇ ਦਰਸ਼ਨ ਪੂਰੀ ਗੁਰਦੁਆਰਾ ਸਾਹਿਬ ਦੇ ਕੰਪਾਊਂਡ ਦੇ ਅੰਦਰ ਵੜਨ ਸਾਰ ਹੀ ਦੂਰ ਤੋਂ ਹੀ ਦਰਬਾਰ ਸਾਹਿਬ ਗੁਰਦੁਆਰਾ ਸ੍ਰੀ ਚਰਨ ਕੰਵਲ ਸਾਹਿਬ ਜੀ ਦੀ ਦਰਸ਼ਨੀ ਬਿਲਡਿੰਗ ਆ, ਉਹਨਾਂ ਦੇ ਦਰਸ਼ਨ ਹੁੰਦੇ ਹਨ। ਤੇ ਬਿਲਡਿੰਗ ਦੇ ਬਿਲਕੁਲ ਸੱਜੇ ਪਾਸੇ ਹੀ ਆਪ ਸਭ ਨੂੰ ਗੁਰਦੁਆਰਾ ਸਾਹਿਬ ਦੇ ਪਵਿੱਤਰ ਸਰੋਵਰ ਦਾ ਨਜ਼ਾਰਾ ਵੀ ਨਜ਼ਰ ਆਉਂਦਾ ਹੈ, ਜਿੱਥੇ ਕਿ ਸੇਵਾਦਾਰ ਆਪਣਾ ਪੰਜ ਇਸ਼ਨਾਨਾਂ ਜਾਂ ਇਸ਼ਨਾਨ ਕਰਨ ਤੋਂ ਬਾਅਦ ਜਿਵੇਂ ਵੀ ਉਹਨਾਂ ਨੂੰ ਉਸ ਸਮੇਂ ਠੀਕ ਲੱਗਦਾ ਹੈ, ਉਹ ਕਰਕੇ ਗੁਰਦੁਆਰਾ ਸਾਹਿਬ ਵੱਲ ਨੂੰ ਚਾਲੇ ਪਾਉਂਦੇ ਹਨ ਤੇ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕ ਕੇ ਆਪਣੇ ਆਪ। ਤੇ ਅਸੀਂ ਵੀ ਉਹਨਾਂ ਸਾਰੇ ਸ਼ਰਧਾਲੂਆਂ ਤੇ ਆਮ ਲੋਕਾਂ ਵਾਂਗ ਗੁਰਦੁਆਰਾ ਸਾਹਿਬ ਵੱਲ ਨੂੰ ਗਏ ਤੇ ਦਰਬਾਰ ਸਾਹਿਬ ਦੇ ਦੂਰ ਤੋਂ ਦਰਸ਼ਨ ਤੁਸੀਂ ਕਰ ਸਕਦੇ ਹੋ। ਤੇ ਇਹ ਬਹੁਤ ਹੀ ਸੋਹਣੀ ਬਿਲਡਿੰਗ ਬਣੀ ਹੋਈ ਹੈ ਤੇ ਨਿਸ਼ਾਨ ਸਾਹਿਬ ਸਾਈਡ ਤੇ ਝੁਲਾਇਆ ਹੋਇਆ ਹੈ। ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਤੋਂ ਬਾਅਦ ਅਸੀਂ ਵੀ ਉਸ ਥਾਂ 'ਤੇ ਪਹੁੰਚੇ ਜਿੱਥੇ ਗੁਰੂ ਸਾਹਿਬ ਆਪਣੇ ਕੁਝ ਸਿੰਘਾਂ ਦੇ ਨਾਲ ਪਹੁੰਚੇ ਸਨ ਤੇ ਉੱਥੇ ਇੱਕ ਖੂਹ ਹੈ ਅਤੇ ਉਸ ਖੂਹ ਦੇ ਵਿੱਚੋਂ ਗੁਰੂ ਸਾਹਿਬ ਨੇ ਪਾਣੀ ਕੱਢ ਕੇ ਆਪ ਵੀ ਛਕਿਆ ਤੇ ਆਪਣੇ ਸਿੰਘਾਂ ਨੂੰ ਵੀ ਛਕਾਇਆ। ਤੇ ਇਸ ਜਗ੍ਹਾ ਦਾ ਇਤਿਹਾਸ ਇੱਥੇ ਦਰਸਾਇਆ ਗਿਆ ਹੈ, ਇਸ ਬੋਰਡ ਦੇ ਉੱਪਰ ਲਿਖਿਆ, ਤੁਸੀਂ ਆ ਕੇ ਵਿਜ਼ਿਟ ਕਰਕੇ ਇੱਥੇ ਚੰਗੀ ਤਰ੍ਹਾਂ ਇਸ ਦੇ ਬਾਰੇ ਗਿਆਨ ਪ੍ਰਾਪਤ ਕਰ ਸਕਦੇ ਹੋ। ਤੇ ਤੁਹਾਨੂੰ ਇਸ ਬਿਲਡਿੰਗ ਦੇ ਸਾਹਮਣੇ ਜੋ ਇਹ ਦਿਖਾਈ ਦੇ ਰਿਹਾ ਹੈ, ਇਹ ਉਹ ਖੂਹ ਦਾ ਸਥਾਨ ਹੈ। ਤੇ ਇਸ ਦੇ ਨਾਲ ਹੀ ਜਿਵੇਂ ਪੁਰਾਣੇ ਖੂਹਾਂ ਦਾ ਇੱਕ ਪ੍ਰੋਸੀਜਰ ਹੁੰਦਾ ਹੈ ਕਿ ਜਿਸ ਨੂੰ ਚਲਾਉਣ ਤੋਂ ਬਾਅਦ ਤੁਸੀਂ ਪਾਣੀ ਕੱਢ ਕੇ ਪੀ ਸਕਦੇ ਹੋ, ਉਹ ਵੀ ਇੱਥੇ ਉਸੇ ਤਰ੍ਹਾਂ ਹੀ ਬਣਿਆ ਹੋਇਆ ਹੈ ਤੇ ਇਸ ਨੂੰ ਬੜਾ ਸੰਭਾਲ ਕੇ ਰੱਖਿਆ ਹੋਇਆ। ਇਹਦੇ ਇੱਕ ਸਾਈਡ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ, ਜਿੱਥੇ ਸ਼ਰਧਾਲੂ ਆ ਕੇ ਮੱਥਾ ਟੇਕਦੇ ਹਨ। ਤਾਂ ਇਹ ਉਹ ਪੁਰਾਣਾ ਸਿਸਟਮ ਹੈ ਖੂਹ ਦਾ, ਜਿਹਨੂੰ ਕਿ ਗੇੜ ਕੇ ਇਹਦੇ ਵਿੱਚੋਂ ਪਾਣੀ ਕੱਢਿਆ ਜਾਂਦਾ ਸੀ। ਤੇ ਤੁਸੀਂ ਇਸ ਨੂੰ ਦੇਖ ਸਕਦੇ ਹੋ, ਨਿਹਾਰ ਸਕਦੇ ਹੋ, ਇੱਥੇ ਆ ਕੇ ਦਰਸ਼ਨ ਕਰ ਸਕਦੇ ਹੋ ਤੇ ਤੁਹਾਨੂੰ ਇਹਦੇ ਬਾਰੇ ਸਭ ਕੁਛ ਇੱਥੇ ਸਮਝ ਆਏਗਾ। ਦੇਖੋ ਜੀ, ਇਸ ਜਗ੍ਹਾ ਦੇ ਉੱਪਰ ਉਹਨਾਂ ਨੇ ਲਿਖਿਆ ਹੋਇਆ ਹੈ ਕਿ ਜਦੋਂ ਪੋਹ ਦੀ ਰਾਤ ਨੂੰ ਮਾਛੀਵਾੜਾ ਦੇ ਜੰਗਲਾਂ ਵਿੱਚੋਂ ਦੀ ਹੁੰਦੇ ਹੋਏ ਗੁਰੂ ਸਾਹਿਬ ਇਸ ਖੂਹ 'ਤੇ ਪਹੁੰਚੇ, ਤਾਂ ਇੱਥੋਂ ਖੂਹ ਦੇ ਵਿੱਚੋਂ ਉਹਨਾਂ ਨੇ ਜਲ ਕੱਢ ਕੇ ਜਲ ਛਕਿਆ ਤੇ ਛਕਾਇਆ। ਇਸ ਤੋਂ ਚੜ੍ਹਦੇ ਵੱਲ 70 ਗਜ਼ ਦੀ ਦੂਰੀ ਦੇ ਉੱਪਰ ਇੱਕ ਜੰਡ ਥੱਲੇ ਆ ਕੇ ਆਰਾਮ ਕੀਤਾ। ਇਹਨੂੰ ਆਪਾਂ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ, ਜਿਹੜੀ ਕਿ ਦਰਬਾਰ ਸਾਹਿਬ ਦੇ ਸੱਜੇ ਪਾਸੇ ਸਥਿਤ ਹੈ। ਤੁਹਾਨੂੰ ਉਹ ਜੰਡ ਦੇ ਦਰਸ਼ਨ ਵੀ ਕਰਵਾਏ ਜਾਣਗੇ। ਤੇ ਇਹ ਉਹ ਖੂਹ ਹੈ ਜਿਸ ਨੂੰ ਨੇੜਿਓਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਇਹਨੂੰ ਉੱਪਰੋਂ ਸ਼ੀਸ਼ੇ ਨਾਲ ਢਕਿਆ ਹੋਇਆ ਹੈ ਕਿ ਤਾਂ ਜੋ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਗੰਦੀਲਾ ਪਦਾਰਥ ਆ ਜਿਹੜਾ ਉਹ ਨਾ ਗਿਰੇ ਤੇ ਇਸ ਨੂੰ ਸਮੁੱਚੇ ਤੌਰ 'ਤੇ ਸੁੱਚਾ ਰੱਖਣ ਦੀ ਇਹ ਇੱਕ ਪ੍ਰਕਿਰਿਆ ਦੇ ਦੌਰਾਨ ਉਹਨਾਂ ਨੇ ਇਸ ਨੂੰ ਇਸ ਤਰ੍ਹਾਂ ਸੰਭਾਲ ਕੇ ਰੱਖਿਆ ਹੋਇਆ ਹੈ ਤੇ ਹਰ ਸ਼ਰਧਾਲੂ ਇਸ ਜਗ੍ਹਾ ਦੇ ਉੱਪਰ ਆ ਕੇ ਇਹਦੇ ਦਰਸ਼ਨ ਜ਼ਰੂਰ ਕਰਦਾ ਹੈ। ਇਹ ਦਰਬਾਰ ਸਾਹਿਬ ਹੈ ਜੋ ਕਿ ਤੁਹਾਨੂੰ ਪਹਿਲਾਂ ਵੀ ਦੂਸਰੀ ਸਾਈਡ ਤੋਂ ਦਿਖਾ ਚੁੱਕੇ ਹਾਂ ਤੇ ਉਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਇਹ ਜੰਡ ਹੈ, ਉਹ ਜੰਡ ਹੈ ਜਿੱਥੇ ਗੁਰੂ ਸਾਹਿਬ ਨੇ ਆਪਣਾ ਸਿਰਹਾਣਾ ਬਣਾ ਕੇ ਆਰਾਮ ਕੀਤਾ ਸੀ। ਤੁਹਾਨੂੰ ਨੇੜੇ ਜਾ ਕੇ ਵੀ ਦਿਖਾਵਾਂਗੇ। ਤੇ ਇਸ ਜਗ੍ਹਾ ਦੇ ਉੱਪਰ ਵੀ ਲਗਾਤਾਰ ਕੋਈ ਨਾ ਕੋਈ ਬੈਠ ਕੇ, ਕੋਈ ਗ੍ਰੰਥੀ ਸਿੰਘ, ਕੋਈ ਸਿੱਖ ਇੱਥੇ ਪਾਠ ਕਰਦੇ ਰਹਿੰਦੇ। ਫਿਰ ਅਸੀਂ ਵੀ ਹਰ ਆਮ ਸ਼ਰਧਾਲੂ ਦੀ ਤਰ੍ਹਾਂ, ਹਰ ਆਮ ਇਨਸਾਨ ਦੀ ਤਰ੍ਹਾਂ ਇਸ ਪਵਿੱਤਰ ਜੰਡ, ਇਸ ਪਵਿੱਤਰ ਰੁੱਖ ਦੇ ਦਰਸ਼ਨ ਕੀਤੇ ਜਿੱਥੇ ਗੁਰੂ ਸਾਹਿਬ ਜੀ ਨੇ ਕੁਝ ਸਮਾਂ ਆਰਾਮ ਕੀਤਾ ਸੀ। ਇਸ ਪਵਿੱਤਰ ਜੰਡ ਦੇ ਖੱਬੇ ਪਾਸੇ ਇੱਕ ਫਲੈਕਸ ਲੱਗੀ ਹੋਈ ਹੈ ਜਿਹਦੇ ਉੱਪਰ ਸੰਖੇਪ ਦੇ ਵਿੱਚ ਇੱਥੋਂ ਦਾ ਇਤਿਹਾਸ ਦੱਸਿਆ ਗਿਆ ਹੈ। ਇਹਦੇ ਉੱਪਰ ਲਿਖਿਆ ਹੋਇਆ ਹੈ ਕਿ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੁਝ ਸਿੰਘ ਅਤੇ ਉਹਨਾਂ ਦੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ ਅਤੇ ਜੁਝਾਰ ਸਿੰਘ ਦੀ ਸ਼ਹੀਦੀ ਤੋਂ ਬਾਅਦ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਚਾਲੇ ਪਾ ਕੇ ਪਿੰਡ ਚੂਹੜਪੁਰ ਵਿਖੇ ਪਹੁੰਚੇ, ਜਿੱਥੇ ਕਿ ਇੱਕ ਝਾੜ ਹੇਠ ਬੈਠ ਕੇ ਗੁਰੂ ਸਾਹਿਬ ਜੀ ਨੇ ਵਿਸ਼ਰਾਮ ਕੀਤਾ ਸੀ, ਜਿੱਥੇ ਹੁਣ ਗੁਰਦੁਆਰਾ ਸ੍ਰੀ ਝਾੜ ਸਾਹਿਬ ਨਾਮਕ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਫਿਰ ਗੁਰੂ ਸਾਹਿਬ ਜੀ ਝਾੜ ਸਾਹਿਬ ਤੋਂ ਪਿੰਡ ਪਵਾਤ, ਸਹਿਜੋ ਮਾਜਰਾ ਹੁੰਦੇ ਹੋਏ ਮਾਛੀਵਾੜਾ ਦੇ ਜੰਗਲਾਂ ਵਿੱਚ ਪਹੁੰਚੇ, ਜਿੱਥੇ ਗੁਰੂ ਸਾਹਿਬ ਜੀ ਨੇ ਇੱਕ ਖੂਹ ਤੋਂ ਜਲ ਛਕਿਆ ਸੀ, ਜਿਹੜੇ ਕਿ ਤੁਹਾਨੂੰ ਮੈਂ ਪਹਿਲਾਂ ਹੀ ਦਰਸ਼ਨ ਕਰਵਾ ਚੁੱਕਿਆ ਹਾਂ ਉਸ ਖੂਹ। ਤੇ ਇਸ ਦੇ ਨਾਲ ਹੀ ਸਾਡੇ ਪਹਿਲੇ ਪੜਾਅ ਦੀ ਯਾਤਰਾ ਸੀ ਜਿਹੜੀ ਉਹ ਖਤਮ ਹੁੰਦੀ ਹੈ ਤੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਕਿ ਇਸ ਤੋਂ ਬਾਅਦ ਅਸੀਂ ਦੂਸਰੇ ਗੁਰਦੁਆਰਾ ਸਾਹਿਬ ਕਿਹੜੇ ਪਹੁੰਚੇ ਤੇ ਉਹਦੇ ਦਰਸ਼ਨ ਤੁਹਾਨੂੰ ਕਰਵਾਉਂਦੇ ਹਾਂ।